ਮੁਕੇਰੀਆਂ ਪੇਪਰ ਮਿਲ ਨਜ਼ਦੀਕ ਪੈਂਦੇ ਅਮਨ ਪੈਲਸ ਦੇ ਕਰਮਚਾਰੀ ਕੁਆਟਰ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਤੇ ਮੌਕੇ ਤੇ ਮੁਕੇਰੀਆਂ ਤੋਂ ਪੁੱਜੀ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਅੱਗ ਨਾਲ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਕਮਰੇ ਅੰਦਰ ਪਿਆ ਕੀਮਤੀ ਸਮਾਨ ਅਤੇ ਨਕਦੀ ਸੜ ਕੇ ਸੁਆਹ ਹੋ ਗਈ। ਪੈਲਸ ਦੀ ਦੇਖ-ਰੇਖ ਲਈ ਰੱਖੇ ਕਰਮਚਾਰੀ ਪ੍ਰੇਮ ਸਿੰਘ ਨੇ ਦੱਸਿਆ ਕਿ ਉਹ ਪਰਿਵਾਰ ਸਮੇਤ ਇੱਥੇ ਰਹਿ ਰਿਹਾ ਹੈ ਅਤੇ ਅਚਾਨਕ ਲੱਗੀ ਅੱਗ ਨਾਲ ਉਸ ਦਾ ਕਮਰੇ ਵਿਚਲਾ ਪੂਰਾ ਸਮਾਨ ਅਤੇ ਅੰਦਰ ਪਈ ਨਕਦੀ ਸੜ ਗਈ ਹੈ। ਪ੍ਰੇਮ ਸਿੰਘ ਨੇ ਅੱਗ ਲੱਗਣ ਪਿੱਛੇ ਸ਼ਾਰਟ ਸਰਕਟ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਹੈ। ਪੈਲਸ ਮਾਲਕ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਕਿਤੇ ਬਾਹਰ ਸਨ, ਜਿੱਥੇ ਉਹਨਾਂ ਨੂੰ ਸੂਚਨਾ ਮਿਲੀ, ਪਰ ਉਹਨਾਂ ਤੋਂ ਪਹਿਲਾਂ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ ਅੱਗ ਤੇ ਕਾਬੂ ਪਾ ਲਿਆ ਹੈ। ਉਹਨਾਂ ਦੱਸਿਆ ਕਿ ਮਾਲੀ ਨੁਕਸਾਨ ਹੋਇਆ ਹੈ, ਉਹਨਾਂ ਨੁਕਸਾਨ ਦਾ ਜਾਇਜ਼ਾ ਲੈਣ ਉਪਰੰਤ ਹੀ ਨੁਕਸਾਨ ਦਾ ਪਤਾ ਚੱਲਣ ਦੀ ਗੱਲ ਆਖੀ। ਇੱਕ ਸੌ ਬਾਰਾਂ ਨੰਬਰ ਤੋਂ ਫੋਨ ਮਸੂਲ ਹੋਣ ਉਪਰੰਤ ਮੌਕੇ ਤੇ ਪੁੱਜੇ ਹੈੱਡ ਕਾਂਸਟੇਬਲ ਕਰਨੈਲ ਸਿੰਘ ਹੋਰਾਂ ਵੀ ਮੌਕੇ ਤੇ ਜਾਇਜ਼ਾ ਲਿਆ ਅਤੇ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਿਟ ਦੱਸਿਆ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ। क्या नाम क्या अपना जी?
प्रेम सिंह।
प्रेम सिंह जी, कैसे हुआ ये आग आग कैसे लगी?
आग लगी साहब जी का कि मैं बत्ती लाइट देखभाल करता हूँ साहब जी, साफ सफाई करता हूँ इधर में, चौकीदारी का भी काम करता हूँ साहब जी। उधर आग साहब जी, मैं लाइट जोड़ के गया इधर से, तो एकदम पतंगा से मैं बाहर गया हूँ लाइट जोड़ के, तो उधर से आया हूँ तो साहब का के पतंगा से लगे एकदम।
तो आग कैसे लगी?
मैं भग के आया हूँ जो तक तो कहा कि साहब आग लगी एकदम। मैं आज पानी भी लेके गया, फिर बंदा कहते कि ना ना इधर ना जा और आग लग जानी ज़्यादा, तेरे पजर जाना। फिर पजर गया साहब मैं, इतने भी पजर गया मैं।
वो सामान था साहब।
बड़ा सामान है साहब जी, अ, पैसे हैं इसमें सत्ताईस हजार रुपये, उसमें कहा के दस बारह पेटी है, कपड़े लीड़े, बोटी शादी करी अभी, चीज़ें बत्ता सारी साहब जी।
तो कितना का नुकसान है?
नुकसान कम से कम अब तो समझो लाख रुपए का समझ लो। किया है मैंने किया साहब, इनको फोन करा तो उन्हें बंदे आ गए मेरे, तो उन्हें फोन लगाया जल्दी बंदी सारी जगह साहब जी।
आपको किया था?
हाँ जी, अभी तो काबू है साहब जी।
ਮੇਰਾ ਨਾਮ ਭਾਜੀ ਗੁਰਵਿੰਦਰ ਸਿੰਘ ਹੈ ਜੀ। ਤੇ ਸਾਡੇ ਇਦਾਂ ਸੀਗਾ ਵੀ ਮੈਂ ਤਾਂ ਇੱਥੇ ਹੈ ਨਹੀਂ ਸੀ ਮੌਜੂਦ, ਤੇ ਸਾਡੇ ਮਤਲਬ ਮੈਂ ਜਿੱਦਾਂ ਕਰਮਚਾਰੀ ਰੱਖੇ ਹੋਏ ਅੱਗੇ ਸੇਵਾ ਲਈ ਵੀ ਆਹ ਸਾਫ ਸਫਾਈ ਲਈ ਜਾਂ ਹੋਰ, ਤੇ ਇਹਨਾਂ ਦੇ ਮੈਨੂੰ ਫੋਨ ਗਿਆ ਜੀ ਅਹ ਵੀ ਇੱਦਾਂ ਦਾ ਅੱਗ ਲੱਗ ਗਈ ਹੈ ਤੇ ਨੁਕਸਾਨ ਹੋ ਰਿਹਾ। ਤੇ ਮੈਂ ਉਦੋਂ ਧਾਮੀਆਂ ਛਿੰਝ ਸੀ ਤੇ ਮੈਂ ਉੱਥੇ ਗਿਆ ਹੋਇਆ ਸੀਗਾ, ਤੇ ਉਦੋਂ ਮੈਂ ਉੱਥੋਂ ਆ ਕੇ ਫਿਰ ਮੈਂ ਇਹਨਾਂ ਦਾ ਮਤਲਬ ਇੱਥੇ ਦੇਖਿਆ ਤਾਂ ਉਹਨਾਂ ਨੂੰ ਇੰਨਾ ਸੀਗਾ ਕਿ ਫਾਇਰ ਬ੍ਰਿਗੇਡ ਆ ਗਈ ਹੋਈ ਸੀ, ਮੈਨੇਜਰ ਸਾਹਿਬ ਨੇ ਫੋਨ ਕਰਤਾ ਸੀ ਫਾਇਰ ਬ੍ਰਿਗੇਡ ਨੂੰ ਤੇ ਉਹ ਆ ਗਏ ਸੀਗੇ ਮੇਰੇ ਤੋਂ ਪਹਿਲਾਂ।
ਅੱਗ ਤੇ ਕਾਬੂ ਹੈ ਜੀ?
ਹਾਂਜੀ, ਅੱਗ ਤੇ ਕਾਬੂ ਹੈ ਜੀ। ਤੇ ਇਹ ਹੈ ਕਿ ਅੱਗ ਦਾ ਜਿੰਨਾ ਨੁਕਸਾਨ ਜੋ ਹੋਇਆ ਉਹ ਹੁਣ ਅਜੇ ਤੱਕ ਨਹੀਂ ਪਤਾ, ਉਹ ਹੁਣ ਆਪਾਂ ਸ- ਮਤਲਬ ਅੱਗ ਤੇ ਬਿਲਕੁਲ ਪੂਰੀ ਤਰ੍ਹਾਂ ਕਾਬੂ ਪਾ ਕੇ ਫਿਰ ਦੇਖਾਂਗੇ। ਤੇ ਬਾਕੀ ਇਹ ਹੈ ਵੀ ਨੁਕਸਾਨ ਤਾਂ ਹੋਇਆ, ਹੁਣ ਇਸ ਵੇਲੇ ਆਪਾਂ ਕਹਿ ਨਹੀਂ ਸਕਦੇ ਕੁਝ ਵੀ ਨਾ ਕਿੰਨਾ ਜੀ।
ਮਾਲੀ ਨੁਕਸਾਨ ਹੋਇਆ ਨਹੀਂ ਤਾਂ ਬਚਾਇਆ ਹਾਂਜੀ, ਕਿਉਂਕਿ ਬੈੱਡ ਸੜ ਗਏ ਸ਼ਾਇਦ, ਜੇ ਜਿਹੜੇ ਹਿਸਾਬ ਨਾਲ ਉਹਨਾਂ ਦਾ ਕਹਿਣ ਦਾ ਮੰਤਵ ਸੀਗਾ ਵੀ ਬੈੱਡ ਸੜ ਗਏ, ਸੋਫੇ ਸੜ ਗਏ ਜਾਂ ਹੋਰ ਕੁਰਸੀਆਂ ਕੋਈ ਪਈਆਂ ਸੀਗੀਆਂ, ਉਹ ਮੈਨੂੰ ਨਹੀਂ ਪਤਾ। ਤੇ ਉਹ ਹੁਣ ਆਪਾਂ ਇੱਧਰ ਹਾਂਜੀ ਉਹ ਕਵਰੇਜ ਕਰਕੇ ਫਿਰ ਦੇਖਦੇ ਹਾਂ ਜੀ ਕੀ ਬਣਦਾ ਕੀ ਨਹੀਂ।
ਇਹ ਹੈਲਪਲਾਈਨ ਇੱਕ ਸੌ ਬਾਰਾਂ ਤੋਂ ਸਾਨੂੰ ਫੋਨ ਮਸੂਲ ਹੋਇਆ ਸੀ ਕਿ ਅਮਨ ਪੈਲਸ ਦੇ ਵਿੱਚ ਅੱਗ ਲੱਗੀ ਹੈ, ਜਲਦੀ ਪਹੁੰਚੋ। ਮੈਂ ਤੁਰੰਤ ਉੱਥੇ ਮੌਕੇ ਤੇ ਅਸੀਂ ਪਹੁੰਚ ਗਏ ਤੇ ਆ ਕੇ ਦੇਖਿਆ ਇੱਕ ਮਿਲਨ ਪੈਲਸ ਦੇ ਵਿੱਚ ਅ, ਅਲੱਗ ਕਮਰੇ ਦੇ ਵਿੱਚ ਇੱਕ ਸਰਵੈਂਟ ਰਹਿੰਦਾ ਸੀਗਾ, ਉਹ ਅ, ਉੱਥੇ ਵਿੱਚ ਅੱਗ ਲੱਗੀ ਆ। ਪਤਾ ਕੀਤਾ ਕਿ ਸ਼ਾਰਟ ਸ਼ਾਰਟ ਸਰਕਟ ਦੇ ਕਾਰਨ ਜਿਹੜੀ ਅੱਗ ਲੱਗੀ ਹੋਈ ਸੀ। ਫਿਰ ਅਸੀਂ ਤੁਰੰਤ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੁਲਾਇਆ, ਮੌਕੇ ਤੇ ਪਹੁੰਚ ਕੇ ਟੀਮ ਉਹਨਾਂ ਨੇ ਟੀਮ ਨੇ ਕਾਬੂ ਪਾ ਲਿਆ ਅੱਗ ਦੇ ਉੱਤੇ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ ਤੇ ਸੋਫੇ ਗੱਦੇ ਵਗੈਰਾ ਜਿਹੜੇ ਅ, ਸੜੇ ਆ। ਬਾਕੀ ਹਾਂਜੀ ਕਮਰੇ ਦਾ ਸਮਾਨ ਜਿਹੜਾ ਘਰੇਲੂ ਵੀ ਸੜ ਗਿਆ ਸਾਰਾ ਜੀ।